ਇਹ ਦੁਨੀਆ ਵੀ ਰੰਗ ਬਰੰਗੀ ਹੈ। ਜੇ ਕੋਈ ਕੰਮ ਕਰਦਾ ਉਹ 'ਤੇ ਵੀ ਦੁਖੀ, ਜੇ ਕੋਈ ਨਹੀਂ ਕਰਦਾ ਉਹ 'ਤੇ ਵੀ ਦੁਖੀ। ਪਰ ਕਿਸੇ ਨੂੰ ਦੇਖ ਕੇ ਕੋਈ ਰਾਜ਼ੀ ਨਹੀਂ, ਕਿਸੇ ਦੀ ਤਰੱਕੀ ਹੁੰਦੀ ਦੇਖ ਕੇ ਕੋਈ ਵੀ ਰਾਜ਼ੀ ਨਹੀਂ। ਇੱਕ ਤੁਹਾਨੂੰ ਮੈਂ ਛੋਟੀ ਜਿਹੀ ਮਿਸਾਲ ਦਿੰਦਾ। ਇੱਕ ਵਾਰੀ 25 ਡੱਡੂ ਹੁੰਦੇ ਨੇ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਹੁੰਦਾ। ਉਹਨਾਂ ਨੇ ਸੋਚਿਆ ਵੀ ਆਪਾਂ ਪਹਾੜ 'ਤੇ ਚੜ੍ਹਦੇ ਹਾਂ। ਪਹਾੜ ਹੁੰਦਾ ਬਹੁਤ ਉੱਚਾ। ਡੱਡੂ ਪਹਾੜ 'ਤੇ ਚੜ੍ਹਦੇ ਨੇ, ਜਦੋਂ ਥੋੜ੍ਹਾ ਜਿਹਾ ਚੜ੍ਹਨ ਲੱਗਦੇ ਨੇ, ਉੱਤੋਂ ਲੋਟਣੀ ਖਾ ਕੇ ਫੇਰ ਥੱਲੇ, ਜਦੋਂ ਚੜ੍ਹਦੇ ਨੇ ਫੇਰ ਲੋਟਣੀ ਖਾ ਕੇ ਫੇਰ ਥੱਲੇ। ਇੱਕ ਡੱਡੂ ਬਹੁਤ ਤਾਕਤਵਰ ਹੁੰਦਾ, ਉਹ ਚੜ੍ਹਦਾ, ਉਹ ਚੜ੍ਹਦਾ ਚੜ੍ਹਦਾ ਅੱਧ ਵਿਚਾਲੇ ਪਹੁੰਚ ਜਾਂਦਾ। ਜਿਹੜੇ ਦੂਸਰੇ ਡੱਡੂ ਹੁੰਦੇ ਨੇ ਉਹ ਰੌਲਾ ਪਾ ਦਿੰਦੇ ਨੇ, ਉਹ ਥੱਲੇ ਉਤਰਿਆ, ਤੂੰ ਸੱਟ ਖਾ ਲੇਗਾ, ਤੂੰ ਮਰ ਜਾਏਗਾ। ਪਰ ਉਹ ਡੱਡੂ ਪਿੱਛੇ ਮੁੜ ਕੇ ਨਹੀਂ ਦੇਖਦਾ, ਆਪਦੀ ਮੰਜ਼ਿਲ ਵੱਲ ਹੀ ਤੁਰਿਆ ਜਾਂਦਾ ਹੁੰਦਾ। ਹੌਲੀ ਹੌਲੀ ਉਹ ਜਮਾਂ ਸਿਖਰ ਪਹੁੰਚ ਜਾਂਦਾ। ਸਿਖਰ ਪਹੁੰਚਦਾ ਜਦੋਂ ਆਪਦੀ ਮੰਜ਼ਿਲ 'ਤੇ ਜਾ ਵੜਦਾ, ਤਾਂ ਉਹ ਡੱਡੂ ਦੇਖਦੇ ਨੇ ਵੀ ਉਹ ਤਾਂ ਪਹੁੰਚ ਗਿਆ। ਅਤੇ ਉਹ ਡੱਡੂ ਪਹੁੰਚਦਾ ਕਾਹਤੋਂ ਹੈ ਆਪਦੀ ਮੰਜ਼ਿਲ 'ਤੇ? ਕਿਉਂਕਿ ਉਹ ਡੱਡੂ ਬੋਲਾ ਹੁੰਦਾ, ਤਾਂ ਕਰਕੇ ਆਪਦੀ ਮੰਜ਼ਿਲ 'ਤੇ ਪਹੁੰਚ ਜਾਂਦਾ, ਉਹਨੂੰ ਸੁਣਦਾ ਨਹੀਂ ਹੁੰਦਾ। ਇਸੇ ਤਰ੍ਹਾਂ ਇਹ ਦੁਨੀਆ ਦਾ ਤੁਸੀਂ ਪਰਵਾਹ ਨਾ ਕਰਿਆ ਕਰੋ, ਇੱਕ ਬੋਲੇ ਬਣ ਜਾਇਆ ਕਰੋ, ਯਾਨੀ ਕਿ ਸੁਣਿਆ ਨਾ ਕਰੋ। ਆਪਦਾ ਕੰਮ ਕਰਨਾ ਜਿਹੜਾ ਉਹ ਹਮੇਸ਼ਾ ਤਰੱਕੀ ਦੇ ਵੱਲ ਲੈ ਕੇ ਜਾਓ, ਇਹ ਦੁਨੀਆ ਦੀ ਪਰਵਾਹ ਛੱਡ ਦਿਓ, ਨਹੀਂ ਇਹ ਲੋਕ ਤੁਹਾਨੂੰ ਕੰਮ ਨਹੀਂ ਕਰਨ ਦਿੰਦੇ ਅਤੇ ਆਪਦੀ ਤਰੱਕੀ ਵੱਲ ਤੁਹਾਨੂੰ ਜਾਣ ਨਹੀਂ ਦਿੰਦੇ। ਜੇ ਤੁਸੀਂ ਆਪਦੀ ਤਰੱਕੀ ਵੱਲ ਜਾਓਗੇ ਤਾਂ ਬੋਲੇ ਬਣ ਕੇ ਆਪਦੀ ਤਰੱਕੀ ਦੇ ਵੱਲ ਜਾਓ ਅਤੇ ਇਹ ਤੁਸੀਂ ਆਪਦੇ ਆਪ ਨੂੰ ਐਂ ਸਮਝ ਲਓ ਵੀ ਆਪਾਂ ਨੇ ਇਹ ਦੁਨੀਆ ਦੀ ਪਰਵਾਹ ਨਹੀਂ ਕਰਨੀ। ਇਹ ਕਹਾਣੀ ਇੰਨੀ ਕੁ ਸੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।